ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਸਤਿਗੁਰਾਂ ਜੀ ਦੇ ਅੱਠਵੇਂ ਸ਼ਬਦ ਆਰੰਭ ਹੁੰਦੇ ਹਨ। ਗਉੜੀ ਦੀ ਵਾਰ ਦੇ ਵਿੱਚੋਂ ਪਾਤਸ਼ਾਹ ਜੀ ਪੰਚਮ ਪਾਤਸ਼ਾਹ ਜੀ ਦੇ ਸ਼ਲੋਕ ਹਨ। ਤਿੰਨ ਸੌ ਉੱਨੀ ਅੰਗ ਤੇ ਸਤਿਗੁਰਾਂ ਦੇ ਉੱਨੀ ਅਤੇ ਵੀਹ ਅੰਗ ਤੇ ਸ਼ਲੋਕ ਸੁਭਾਏਮਾਨ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਜਿਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਪੰਚਮ ਪਾਤਸ਼ਾਹ ਜੀ ਸ਼ਲੋਕ ਦੀ ਰਮਤਾ ਕਰਦੇ ਹਨ। ਜਿਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਪਾਤਸ਼ਾਹ ਜੀ ਗੁਰਮੁਖਾਂ ਦੀ, ਸਤਿਪੁਰਸ਼ਾਂ ਦੀ ਮਹਾਰਾਜ ਜੀ ਸੋਭਾ ਕਰਦੇ ਹਨ। ਕਹਿੰਦੇ ਜਿਹੜੇ ਜਗਿਆਸੂਆਂ ਨੂੰ, ਜਿਹੜੇ ਮਨੁੱਖਾਂ ਨੂੰ, ਪ੍ਰਾਨੀਆਂ ਨੂੰ ਮਹਾਰਾਜ ਜੀ ਕਹਿੰਦੇ ਸਦਾ ਹੀ ਉਹ ਚੇਤੇ ਹੈ। ਜਿਨ੍ਹਾਂ ਸਾਸ ਗਰਾਸ ਸਾਹ ਲੈਂਦਿਆਂ ਵੀ ਜਿਹੜੇ ਚੇਤਾ ਰੱਖਦੇ ਹਨ, ਗਰਾਹੀ ਪਾ ਲੱਗਿਆ, ਗਰਾਸ ਲੈਣ ਲੱਗਿਆ, ਭੋਜਨ ਛਕਣ ਲੱਗਿਆ ਵੀ ਉਹਨੂੰ ਚੇਤੇ ਕਰਦੇ ਹਨ। ਸਾਸ ਗਰਾਸ ਨੂੰ ਧਿਆਉਂਦੇ ਹਨ। ਜਿਨ੍ਹਾਂ ਦੇ ਅੰਦਰ ਸਾਸ ਗਰਾਸ ਵਸਦਾ ਹੈ, ਵਿਸਰਦਾ ਨਹੀਂ, ਉਹ ਭੁੱਲਦਾ ਨਹੀਂ। ਮਾਲਕ ਜੀ ਕਹਿੰਦੇ ਹਰ ਨਾਮਾ ਮਨ ਮੰਤ।
ਜਿਨ੍ਹਾਂ ਨੇ ਸੱਚੇ ਨਾਮ ਨੂੰ ਮਨ ਦੇ ਵਿੱਚ ਵਸਾ ਲਿਆ ਹੈ। ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਮਹਾਰਾਜ ਜੀ ਕਹਿੰਦੇ ਉਹ ਧੰਨ ਧੰਨ ਹਨ। ਮਹਾਰਾਜ ਜੀ ਕਹਿੰਦੇ ਉਹ ਧੰਨ ਹਨ ਨਾਨਕਾ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਮਹਾਰਾਜ ਜੀ ਕਹਿੰਦੇ ਸਾਡੀ ਨਿਗਾਹ ਵਿੱਚ ਉਹ ਧੰਨਤਾ ਯੋਗ ਹਨ, ਧੰਨ ਹਨ, ਪੂਰਨ ਤੌਰ ਤੇ ਉਹੀ ਸਤਪੁਰਸ਼ ਹਨ ਜਿਨ੍ਹਾਂ ਨੇ ਸਾਸ ਗਰਾਸ ਨਾਮ ਨੂੰ ਮਨ ਵਿੱਚ ਵਸਾ ਲਿਆ, ਨਾਮ ਮੰਤਰ ਹਿਰਦੇ ਵਿੱਚ ਧਾਰਨ ਕਰ ਲਿਆ। ਮਹਾਰਾਜ ਜੀ ਕਹਿੰਦੇ ਉਹ ਧੰਨ ਹਨ, ਉਹ ਪੁਰਸ਼ ਉਹ ਸਤ ਪਰਮੇਸ਼ਰ ਨੂੰ ਹਿਰਦੇ ਵਿੱਚ ਧਾਰ ਕੇ ਸੰਤ ਬਣ ਜਾਂਦੇ ਹਨ। ਇਹੀ ਸੰਤ ਹਨ। ਮਹਾਰਾਜ ਜੀ ਕਹਿੰਦੇ ਮਹੱਲਾ ਪੰਜਵਾਂ ਅਗਲਾ ਸ਼ਬਦ ਆਰੰਭ ਕਰਦੇ ਨੇ ਸਤਿਗੁਰੂ ਜੀ। ਅੱਠੇ ਪਹਿਰ ਭੌਂਦਾ ਫਿਰੇ ਖਾਵਨ ਸਦੜੇ ਸੂਲ। ਮਹਾਰਾਜ ਜੀ ਕਹਿੰਦੇ ਮਨੁੱਖ ਪੇਟ ਖਾਤਰ, ਪੇਟ ਨੂੰ ਪਾਲਣ ਖਾਤਰ ਨਾ ਖਾਣ ਖਾਤਰ, ਸਤਿਗੁਰੂ ਜੀ ਕਹਿੰਦੇ ਅੱਠੇ ਪਹਿਰ ਹੀ ਭੌਂਦਾ ਫਿਰਦਾ, ਅੱਠੇ ਪਹਿਰ ਭੌਂਦਾ ਫਿਰੇ ਖਾਵਨ ਸੱਦੜੇ ਸੂਲ। ਮਹਾਰਾਜ ਜੀ ਕਹਿੰਦੇ ਪੇਟ ਦੇ ਕਾਰਨ ਹੀ ਮਨੁੱਖ ਤੁਰਦਾ ਫਿਰਦਾ ਨਾ, ਚੱਲਿਆ ਫਿਰਦਾ, ਅੱਠੇ ਪਹਿਰ ਹੀ ਟਿਕਾਈ ਨਹੀਂ ਹੈਗੀ। ਦਿਨ ਰਾਤ ਹੀ ਚਾਰ ਦਿਨ ਦੇ ਤੇ ਚਾਰ ਰਾਤ ਦੇ ਪਹਿਰ ਹੁੰਦੇ ਹਨ। ਦਿਨ ਰਾਤ ਜਿਹੜਾ ਅੱਠ ਪਹਿਰਾਂ ਦੇ ਵਿੱਚ ਤਲਦਾ ਹੈ, ਪਰ ਮਾਲਕ ਪਾਤਸ਼ਾਹ ਜੀ ਕਹਿੰਦੇ ਪ੍ਰਾਨੀ ਵੀ ਮਨੁੱਖ ਵੀ ਅੱਠੇ ਪਹਿਰ ਹੀ ਭੌਂਦਾ ਫਿਰਦਾ, ਫਿਰਦਾ ਫਿਰਦਾ ਭੋਜਨ ਦੀ ਖਾਤਰ ਕੋਈ ਨਾ ਕੋਈ ਕੰਮ ਲੱਭਦਾ, ਕੋਈ ਦੇਖਦਾ ਕਿ ਕਿਸੇ ਤਰ੍ਹਾਂ ਭੋਜਨ ਪੇਟ ਦੀ ਪਾਲਣਾ ਹੋ ਜਾਵੇ, ਇਹਦੇ ਵਾਸਤੇ ਤੁਰਿਆ ਫਿਰਦਾ। ਅਗਲੀ ਪੰਕਤੀ ਵਿੱਚ ਪਾਤਸ਼ਾਹ ਜੀ ਬਚਨ ਕਰਦੇ, ਦੋਜਕ ਭੌਂਦਾ ਕਿਉ ਰਹੈ ਜਾਂ ਚਿਤ ਨਾ ਹੋਏ ਰਸੂਲ। ਤੇ ਮਹਾਰਾਜ ਜੀ ਕਹਿੰਦੇ ਦੋਜ਼ਖ ਭੌਂਦਾ ਫਿਰਦਾ, ਚਿੱਤ ਦੇ ਵਿੱਚ ਮਹਾਰਾਜ ਜੀ ਕਹਿੰਦੇ ਫਿਰ ਵੀ ਟਿਕਾਈ ਨਹੀਂ ਹੈ, ਚਿੱਤ ਜਿਹੜਾ ਫਿਰ ਵੀ ਰੱਜਦਾ ਨਹੀਂ। ਪੌੜੀ ਤਿਸੇ ਸਿਰੇ ਉਹ ਪ੍ਰਾਨੀ ਹੋ ਜਿਸ ਦਾ ਨਾਉ ਪੱਲੇ। ਪੌੜੀ ਦੇ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਤਿਸੇ ਸਿਰੇ ਵੋ ਪ੍ਰਾਨੀ ਓ ਇਹ ਜੀਵੋ ਹੇ ਪ੍ਰਾਨੀ, ਉਹਨੂੰ ਜਪਣਾ ਕਰੀਏ, ਉਹਨੂੰ ਧਿਆਉਣਾ ਕਰੀਏ ਜਿਸ ਦੇ ਨਾਉ ਪੱਲੇ, ਜਿਹਦੇ ਪੱਲੇ ਮਹਾਰਾਜ ਜੀ ਕਹਿੰਦੇ ਸੱਚਾ ਨਾਮ ਹੈ। ਮਹਾਰਾਜ ਜੀ ਕਹਿੰਦੇ ਉਹ ਸੱਚੇ ਮਾਲਕ, ਉਹ ਮਾਲਕ ਹੀ ਹੈ, ਸਤਿਗੁਰੂ ਹੈ ਜਿਹਦੇ ਕੋਲ ਸੱਚਾ ਨਾਮ ਹੈ।
ਹੇ ਪ੍ਰਾਨੀ ਜਨੋ, ਗੁਰਮੁਖ ਭਗਤ ਜਨੋ, ਜਗਿਆਸੀਓ, ਉਹਨੂੰ ਜਪਣਾ ਕਰੋ। ਇੱਥੇ ਰਹੋ ਸੁਹੇਲੀਆ ਅੱਗੇ ਨਾਲ ਚੱਲੇ। ਮਹਾਰਾਜ ਜੀ ਕਹਿੰਦੇ ਦੋਵਾਂ ਜਗ੍ਹਾ ਤੇ ਉਹ ਰਾਖਾ ਹੈ। ਇੱਥੇ ਰਹੋ ਸਹੇਲੀਆਂ, ਇੱਥੇ ਵੀ ਮਹਾਰਾਜ ਜੀ ਕਹਿੰਦੇ ਸਹੇਲਾ ਬਣ ਕੇ ਰਹਿੰਦਾ। ਭਾਵ ਕਿ ਇੱਥੇ ਸੰਸਾਰ ਵਿੱਚ ਵੀ ਸਹਾਇਤਾ ਕਰਦਾ। ਸੱਚਾ ਨਾਮ ਜਿਹੜਾ ਅੱਗੇ ਨਾਲ ਚੱਲੈ, ਅੱਗੇ ਵੀ ਨਾਲ ਜਾਂਦਾ, ਆਤਮਾ ਦੇ ਨਾਲ ਵੀ ਨਿਭਦਾ ਹੈ। ਘਰ ਬੰਧੋ ਸੱਚ ਧਰਮ ਕਾ ਗੱਡ ਥੰਮ ਅਹੱਲੈ। ਇਹ ਮਹਾਰਾਜ ਜੀ ਦੇਖੋ ਬਚਨ ਕਰਦੇ ਹਨ, ਕਹਿੰਦੇ ਘਰ ਬੰਧੋ ਸੱਚ ਧਰਮ ਕਾ। ਮਹਾਰਾਜ ਜੀ ਕਹਿੰਦੇ ਸੱਚ ਧਰਮ ਦਾ ਬੇੜਾ ਬੰਨ ਲਓ। ਕਹਿੰਦੇ ਥੰਮ ਨਾ ਜਿਹੜਾ ਹਿੱਲਦਾ ਨਹੀਂ ਹੈ, ਟੁੱਟਦਾ ਨਹੀਂ ਹੈ, ਗਿਰਦਾ ਨਹੀਂ ਹੈ ਧਰਮ ਦਾ। ਦੁਨੀਆ ਦੇ ਥੰਮ ਗਿਰ ਜਾਂਦੇ ਹਨ, ਧਰਮ ਦਾ ਥੰਮ ਹੈ ਜਿਹਦੇ ਸਿਰ ਤੇ ਧਰਤੀ ਖੜੀ ਹੈ। ਦੇਖੋ ਧਰਮ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਨ ਸੂਤ। ਇਹ ਧੌਲ ਹੈ ਜਿਹੜਾ ਧਰਮ ਹੈ, ਧੌਲਾ ਬਲਦ ਜਿਹਨੂੰ ਕਹਿੰਦੇ ਨਾ ਕਈ ਗ੍ਰੰਥ, ਉਹ ਧਰਮੀ ਹੈ ਧੌਲਾ ਬਲਦ। ਕੋਈ ਸੰਸਾਰੀ ਬਲਦ ਨਹੀਂ ਹੈ ਜਿਹਨੇ ਸਿੰਗਾਂ ਤੇ ਧਰਤੀ ਚੁੱਕੀ ਹੋਈ। ਆਮ ਲੋਕ ਕਹਿ ਦਿੰਦੇ ਨੇ ਕਿ ਧੌਲਾ ਬਲਦ ਹੈ, ਉਹਨੇ ਧਰਤੀ ਚੁੱਕੀ ਹੋਈ ਹੈ। ਤੇ ਮਹਾਰਾਜ ਜੀ ਕਹਿੰਦੇ ਧੌਲ ਧਰਮ ਹੈ ਭਾਈ, ਧਰਮ ਦਾ ਧਰਮ ਰੂਪੀ ਬਲਦ ਨੇ ਧਰਤੀ ਨੂੰ ਸਿੰਗਾਂ ਤੇ ਰੱਖਿਆ ਹੋਇਆ ਹੈ ਤੇ ਧਰਮ ਦੇ ਖਾਤਰ ਹੀ ਧਰਤੀ ਖੜੀ ਹੋਈ ਹੈ, ਕੋਈ ਥੰਮ ਨਹੀਂ ਇਹਦੇ ਥੱਲੇ ਸਹਾਰਾ ਨਹੀਂ ਹੈ। ਧਰਮ ਦੇ ਪੁੰਨਾਂ ਦੇ ਫਲ ਤੇ ਧਰਤੀ ਚੱਲਦੀ ਹੈ। ਜਦੋਂ ਪਾਪ ਰੂਪੀ ਘੜਾ ਬਹੁਤਾ ਭਰ ਜਾਂਦਾ ਤੇ ਧਰਤੀ ਡਾਮਾਡੋਲ ਹੁੰਦੀ ਹੈ, ਢਹਿੰਦੀ ਹੈ। ਤੇ ਤਰਾਜੂ ਦੀ ਤਰ੍ਹਾਂ ਦੇਖੋ ਤੱਕੜੀ ਦੀ ਦੇ ਵਿੱਚ ਜਿਵੇਂ ਵੱਟੇ ਪਾ ਕੇ ਤੋਲੀ ਹੁੰਦੀ ਨਾ ਚੀਜ਼ ਪਦਾਰਥ, ਇਸੇ ਤਰ੍ਹਾਂ ਧਰਤੀ ਨੂੰ ਤੋਲਿਆ ਮਹਾਰਾਜ ਨੇ। ਧਰਤੀ ਪਾਣੀ ਨੂੰ ਤੋਲਿਆ ਹੋਇਆ ਹੈ, ਉਹ ਮਾਲਕ ਦੇ ਹੁਕਮ ਦੇ ਵਿੱਚ ਆ, ਧਰਮ ਦੇ ਸਿਰ ਤੇ ਸਭ ਕੁਝ ਚੱਲ ਰਿਹਾ ਸ੍ਰਿਸ਼ਟੀ। ਓਟ ਲਿਓ ਨਰਾਇਣ ਦੀਨ ਦੁਨੀਆ ਚੱਲੈ। ਤੇ ਮਹਾਰਾਜ ਜੀ ਕਹਿੰਦੇ ਉਹ ਉਹਦੀ ਓਟ ਲੈ ਲਈਏ, ਸਹਾਰਾ ਲੈ ਲਈਏ ਨਰਾਇਣ ਦਾ। ਦੀਨ ਦੁਨੀਆ ਮਹਾਰਾਜ ਜੀ ਕਹਿੰਦੀ ਉਹਦੇ ਸਹਾਰੇ ਚੱਲਦੀ ਹੈ। ਨਾਨਕ ਪਕੜੇ ਚਰਨ ਹਰ ਤਿਸ ਦਰਗਹਿ ਮੱਲੈ। ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਆ, ਨਾਨਕ ਪਕੜੇ ਚਰਨ ਹਰ। ਮਹਾਰਾਜ ਜੀ ਕਹਿੰਦੇ ਨਾਨਕ ਉਹਦੇ ਚਰਨ ਪਕੜ ਲੈ। ਹਰੀ ਦੇ ਮਹਾਰਾਜ ਜੀ ਕਹਿੰਦੇ ਮੈਂ ਚਰਨ ਫੜੇ ਹਨ। ਸਤਿਗੁਰੂ ਜੀ ਕਹਿੰਦੇ ਨਾਨਕ ਮੈਂ ਪਕੜੇ ਚਰਨ ਹਰ, ਹਰੀ ਦੇ ਮੈਂ ਚਰਨਾਂ ਨੂੰ ਫੜਿਆ, ਨਮਸਕਾਰ ਕੀਤੀ ਹੈ ਚਰਨਾਂ ਨੂੰ। ਮਹਾਰਾਜ ਜੀ ਕਹਿੰਦੇ ਫੜਿਆ ਤਿਸ ਦਰਗਹਿ ਮੱਲੇ। ਮਹਾਰਾਜ ਜੀ ਕਿਉਂ ਦਰਗਾਹ ਵਿੱਚ ਵੀ ਇੱਜ਼ਤ ਮਾਣ ਰੱਖਦਾ ਹੈ। ਜੇ ਉਹਦੇ ਚਰਨ ਕਮਲ ਧਾਰ ਲਈਏ, ਮਹਾਰਾਜ ਜੀ ਕਹਿੰਦੇ ਮੈਂ ਉਹਦੇ ਚਰਨ ਪਕੜੇ ਹੋਏ ਹਨ। ਉਹ ਦਰਗਾਹ ਵਿੱਚ ਵੀ ਥਾਂ ਦਿੰਦਾ, ਦੁਨੀਆ 'ਚ ਤੇ ਥਾਂ ਦਿੰਦਾ ਹੀ ਹੈ, ਦਰਗਾਹ ਵਿੱਚ ਵੀ ਇੱਜ਼ਤ ਮਾਣ ਸਤਿਕਾਰ ਬਖਸ਼ਦਾ। ਸ਼ਲੋਕ ਮਹੱਲਾ ਪੰਜਵਾਂ, ਨੌਵਾਂ ਸ਼ਲੋਕ ਮਹਾਰਾਜ ਜੀ ਅਗਲਾ ਸ਼ਲੋਕ ਆਰੰਭ ਕਰਦੇ ਹਨ ਜੀ। ਜਾਚਕ ਮੰਗੈ ਦਾਨ ਦੇਹ ਪਿਆਰਿਆ। ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਮੈਂ ਜਾਚਕ ਮੰਗਤਾ, ਜਾਚਕ ਹੁੰਦਾ ਮੰਗਤਾ, ਮੈਂ ਜਾਚਕ ਹਾਂ ਤੇਰੇ ਦਰ ਦਾ, ਤੇਰੇ ਦਰ ਦਾ ਮੰਗਤਾ, ਤੇਰੇ ਤੋਂ ਐਸਾ ਦਾਨ ਮੰਗਦਾ। ਜਾਚਕ ਮੰਗੈ ਦਾਨ ਦੇ ਪਿਆਰਿਆ, ਹੇ ਪਿਆਰੇ ਪ੍ਰੀਤਮ ਸੱਚੇ ਨਾਮ ਦਾ ਦਾਨ ਬਖਸ਼ ਦੇ। ਮੈਂ ਤੇਰੇ ਜਾਚਕ, ਤੇਰੇ ਦਰ ਦਾ ਜਾਚਕ ਹਾਂ, ਮੰਗਤਾ ਵਾਂ, ਇਹ ਬ੍ਰਹਮ ਦਾਨ ਮੰਗਦਾ, ਨਾਮ ਦਾਨ ਮੰਗਦਾ ਹਾਂ। ਦੇਵਨ ਹਾਰ ਦਤਾਰ ਮੈਂ ਨਿਤ ਚਿਤਾਰਿਆ। ਮਹਾਰਾਜ ਜੀ ਕਹਿੰਦੇ ਦੇਵਨ ਹਾਰ ਦਤਾਰ ਨੂੰ ਮੈਂ ਨਿਤ ਚੇਤਾ ਕਰਦਾ ਵਾਂ, ਨਿਤ ਹੀ ਉਹਨੂੰ ਚੇਤੇ ਕਰਦਾ ਹੁੰਦਾ ਦਾਤਾਰ ਨੂੰ, ਹਰੀ ਨੂੰ, ਨਿਤਾ ਪ੍ਰਤੀ ਉਹਨੂੰ ਵਿਸਾਰਦਾ ਨਹੀਂ, ਭੁੱਲਦਾ ਨਹੀਂ। ਨਖੁੱਟ ਨਾ ਜਾਈ ਮੂਲ ਤੁਲ ਭੰਡਾਰਿਆ। ਤੇ ਮਹਾਰਾਜ ਜੀ ਕਹਿੰਦੇ ਨਖੁੱਟ ਹੈ ਜਿਹਦਾ ਕੋਈ ਮੁੱਲ ਨਹੀਂ, ਅਮੋਲ ਵਸਤੂ ਹੈ। ਨਖੁੱਟ ਨਾ ਜਾਈ ਮੂਲ ਤੁਲ ਭੰਡਾਰਿਆ, ਉਹਦੇ ਘਰ ਵਿੱਚ ਮਹਾਰਾਜ ਜੀ ਕਹਿੰਦੇ ਤੁਲ ਭੰਡਾਰੇ ਹਨ, ਅਤੁੱਲ ਤੋਂ ਮੁੱਲ ਤੋਂ ਰਹਿਤ। ਮਹਾਰਾਜ ਜੀ ਕਹਿੰਦੇ ਨਖੁੱਟ ਨਾ ਜਾਈ ਮੂਲ ਅਤੁੱਲ ਭੰਡਾਰਿਆ। ਮਹਾਰਾਜ ਜੀ ਕਹਿੰਦੇ ਅਤੁੱਲ ਵਸਤਵਾਨ ਜਿਹਦਾ ਕੋਈ ਮੁੱਲ ਹੀ ਨਹੀਂ ਹੈ। ਸੱਚੇ ਨਾਮ ਰੂਪੀ ਭੰਡਾਰੇ ਭਰੇ ਹੋਏ ਨੇ, ਸੱਚੇ ਨਾਮ ਦੇ ਖਜ਼ਾਨੇ। ਨਖੁੱਟ ਨੇ ਜਿਹੜਾ ਖਤਮ ਨਹੀਂ ਹੁੰਦਾ, ਖੋਟੋ ਵਸਤੂ ਹੁੰਦੀ ਹੈ ਜਿਹਨੂੰ ਕੋਈ ਖੋਹ ਨਾ ਸਕੇ, ਜਿਹਨੂੰ ਕੋਈ ਲੈ ਨਾ ਸਕੇ, ਹੱਥ ਚੋਂ ਖੋਹ ਨਾ ਸਕੇ। ਉਹ ਨਾਮ ਧਨ, ਸੰਸਾਰੀ ਧਨ ਤਾਂ ਖੋਹ ਲੈਂਦੇ ਨੇ ਲੋਕ, ਚੋਰ ਵੀ ਖੋਹ ਲੈਂਦੇ ਹਨ, ਖਤਮ ਹੀ ਹੋ ਜਾਂਦਾ ਹੈ। ਪਰ ਸੱਚਾ ਧਨ ਐਸਾ ਧਨ ਹੈ, ਨਖੁੱਟ ਨਾ ਜਾਈ ਮੂਲ। ਇਹ ਮੂਲ ਹੈ, ਵੱਧਦਾ ਰਹਿੰਦਾ, ਜਿਵੇਂ ਮੂਲ ਲੱਗਦੀ ਨਾ ਵਿਆਜ, ਕਿਤੇ ਧਨ ਹੁੰਦਾ ਉਹਨੂੰ ਵਿਆਜ ਲੱਗਦੀ ਹੈ, ਨਾਮ ਧਨ ਨੂੰ ਵਿਆਜ ਲੱਗੀ ਜਾਂਦੀ, ਵੱਧਦਾ ਜਾਂਦਾ। ਇਹ ਦਿਨਾਂ ਪ੍ਰਤੀ ਵੱਧਦਾ ਜਾਂਦਾ, ਤੁਲ ਭੰਡਾਰਾ ਹੈ। ਨਾਨਕ ਸ਼ਬਦ ਪਾਰ ਤਿਨ ਸਭ ਕਿਛ ਸਾਰਿਆ। ਫਿਰ ਮਹਾਰਾਜ ਜੀ ਅਖੀਰਲੀ ਤੁਕ ਚ ਬੇਨਤੀ ਕਰਦੇ, ਨਾਨਕ ਉਹ ਸ਼ਬਦ ਦੀ ਵਿਚਾਰ ਕਰ, ਇਹ ਸੱਚੇ ਸ਼ਬਦ ਨੂੰ ਵਿਚਾਰਨਾ ਕਰ। ਸ਼ਬਦ ਵਿਚਾਰ ਤਿਨ ਸਭ ਕਿਛ ਸਾਰਿਆ, ਜਿਹਨੇ ਸਾਰਾ ਕੁਝ ਹੀ ਸੌਰਤਾ, ਸਾਰੇ ਕਾਰਜ ਸਵਾਰ ਤੇ ਉਹ ਸੱਚਾ ਨਾਮ ਹੀ ਹੈ। ਉਹ ਸੱਚੇ ਨਾਮ ਨੂੰ ਅਪਾਰ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ, ਜਿਹਨੇ ਸਾਰੇ ਕਾਰਜ ਹੀ ਸਵਾਰਤੇ। ਮਹੱਲਾ ਪੰਜਵਾਂ। ਸਿੱਖੋ ਸ਼ਬਦ ਪਿਆਰੇ ਹੋ, ਜਨਮ ਮਰਨ ਕੀ ਟੇਕ।
ਇਹ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ। ਮਹਾਰਾਜ ਜੀ ਕਹਿੰਦੇ ਸਿੱਖੋ ਸ਼ਬਦ ਪਿਆਰਿਓ। ਮਹਾਰਾਜ ਜੀ ਕਹਿੰਦੇ ਉਹ ਪਿਆਰੇ ਦੇ ਸ਼ਬਦ ਨੂੰ ਸਿੱਖਣਾ ਕਰੀਏ। ਗੁਰੂ ਦੇ ਪਿਆਰਿਓ ਸਿੱਖੋ, ਸ਼ਬਦ ਨੂੰ ਪਿਆਰ ਕਰੋ, ਸੱਚੇ ਸ਼ਬਦ ਨੂੰ ਚਿੱਤ ਵਿੱਚ ਵਸਾਣਾ ਕਰੋ। ਕਿਉਂ? ਮਹਾਰਾਜ ਜੀ ਕਹਿੰਦੇ ਜਨਮ ਮਰਨ ਕੀ ਟੇਕ। ਇਸ ਜਨਮ ਦੀ ਵੀ, ਮਨੁੱਖਾ ਜਨਮ ਦੀ ਤੇ ਮਰਨ ਤੋਂ ਬਾਅਦ ਵੀ ਉਹ ਟੇਕ ਹੈ। ਮਨੁੱਖਾ ਜਨਮ ਦੀ ਜਦੋਂ ਸਰੀਰ 'ਚ ਹੈ ਨਾ ਆਤਮਾ, ਜਿੰਨਾ ਚਿਰ ਜਿੰਦੇ ਆ ਓਨਾ ਚਿਰ ਵੀ ਉਹ ਸਹਾਰਾ ਹੈ ਸੱਚਾ ਨਾਮ, ਉਹ ਸ਼ਬਦ, ਉਹ ਗੁਰਬਾਣੀ। ਤੇ ਮਹਾਰਾਜ ਜੀ ਕਹਿੰਦੇ ਜਦੋਂ ਸਰੀਰ ਮਰ ਜਾਏਗਾ ਫਿਰ ਵੀ ਉਹ ਟੇਕ ਬਣੇਗਾ, ਉਹ ਆਤਮਾ ਦਾ ਵੀ ਸਹਾਰਾ ਬਣੇਗਾ। ਉਹ ਦੋਵਾਂ ਪੱਖਾਂ ਤੇ ਸਹਾਰਾ ਬਣਦਾ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਜਨਮ ਅਤੇ ਮਰਨ ਤੋਂ ਬਾਅਦ ਵੀ ਉਹ ਟੇਕ ਸਹਾਰਾ ਬਣਦਾ। ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ ਏਕ। ਤੇ ਮਹਾਰਾਜ ਜੀ ਕਹਿੰਦੇ ਮੁਖ ਉਜਲਾ ਹੋ ਜਾਂਦਾ ਭਾਈ, ਸ਼ਰਮਿੰਦਗੀ ਲੈ ਕੇ ਨਹੀਂ ਜਾਣਾ ਪੈਂਦਾ, ਮੁਖ ਨੀਵਾਂ ਨਹੀਂ ਕਰਨਾ ਪੈਂਦਾ, ਉਹ ਸਦਾ ਮੁਖ ਉਜਲਾ ਕਰ ਦਿੰਦਾ ਸੱਚਾ ਨਾਮ। ਮੁਖ ਉਜਲ ਸਦਾ ਸੁਖੀ, ਸਦਾ ਦਾ ਸੁੱਖ ਬਖਸ਼ ਦਿੰਦਾ। ਨਾਨਕ ਸਿਮਰਤ ਟੇਕ। ਮਹਾਰਾਜ ਜੀ ਕਹਿੰਦੇ ਮੈਨੂੰ ਨਾਨਕ ਨੂੰ ਉਹਦੇ ਸਿਮਰਨ ਤੇ ਹੀ ਏਕ ਭਰੋਸਾ ਹੈ, ਇੱਕੋ ਤੇ ਮੇਰਾ ਸਿਮਰਨ ਤੇ ਹੀ ਭਰੋਸਾ ਹੈ, ਟੇਕ ਹੈ। ਇਸ ਕਰਕੇ ਜਿਹੜੇ ਸਿਮਰਨ ਕਰਦੇ ਨੇ ਮਹਾਰਾਜ ਜੀ ਕਹਿੰਦੇ ਉਹ ਮੁਖ ਉਜਲਾ ਲੈ ਕੇ ਜਾਂਦੇ ਹਨ, ਮੁਖ ਉਜਲ ਹੋ ਜਾਂਦਾ ਉਹਨਾਂ ਦਾ, ਉਹਨਾਂ ਨੂੰ ਸੰਸਾਰ ਦੇ ਵੀ ਸੁੱਖ, ਦਰਗਾਹ ਵਿੱਚ ਵੀ ਇੱਜ਼ਤ ਮਾਣ ਮਿਲਦਾ ਹੈ। ਪੌੜੀ ਉਥੈ ਅੰਮ੍ਰਿਤ ਵੰਡੀਐ ਸੁਖੀਆਂ ਹਰ ਕਰਨੇ। ਪੌੜੀ ਆਰੰਭ ਕਰਦੇ ਹਨ ਪਾਤਸ਼ਾਹ ਜੀ, ਕਹਿੰਦੇ ਭਾਈ ਉੱਥੇ ਅੰਮ੍ਰਿਤ ਵੰਡੀਏ। ਮਹਾਰਾਜ ਜੀ ਕਹਿੰਦੇ ਕਿੱਥੇ? ਸਤਿਗੁਰੂ ਜੀ ਕਹਿੰਦੇ ਸਾਧ ਸੰਗਤ ਵਿੱਚ। ਕਹਿੰਦੇ ਸਾਧ ਸੰਗਤ ਕਰਨ ਦੇ ਵਿੱਚ ਭਾਈ ਉੱਥੇ ਨਾਮ ਰੂਪੀ ਅੰਮ੍ਰਿਤ ਵੰਡਿਆ ਜਾਂਦਾ ਹੈ। ਗੁਰੂ ਦੀ ਸੰਗਤ ਵਿੱਚ, ਸੱਚੇ ਗੁਰੂ ਦੀ ਸੰਗਤ ਵਿੱਚ ਉੱਥੇ ਅੰਮ੍ਰਿਤ ਵੰਡੀਏ ਸੁਖੀਆਂ ਹਰ ਕਰਨੇ। ਮਹਾਰਾਜ ਜੀ ਕਹਿੰਦੇ ਉੱਥੇ ਸੁੱਖ ਮਿਲਦਾ ਹੈ, ਨਾਮ ਰੂਪੀ ਅੰਮ੍ਰਿਤ ਦੀ ਵਰਖਾ ਹੁੰਦੀ ਹੈ। ਜਮ ਕੈ ਪੰਥ ਨਾ ਪਾਈਐ ਫਿਰ ਨਾਹੀ ਮਰਨੈ। ਮਹਾਰਾਜ ਜੀ ਕਹਿੰਦੇ ਉਹ ਸੱਚੇ ਮਾਲਕ ਦੀ ਪਿਆਰਿਓ ਸੰਗਤ ਕਰਕੇ ਅੰਮ੍ਰਿਤ ਵੰਡੀ ਦਾ, ਉਹ ਅੰਮ੍ਰਿਤ ਦੇ ਨਾਲ ਪਿਆਰਿਓ ਆਤਮਾ ਦੇ ਦੁੱਖ ਲਹਿੰਦੇ ਹਨ, ਸੁੱਖ ਮਿਲਦਾ, ਆਨੰਦ ਮਿਲਦਾ, ਜਮਾਂ ਦਾ ਰਸਤਾ ਜਿਹੜਾ ਲੈ ਖਤਮ ਹੋ ਜਾਂਦਾ। ਜਮ ਰੂਪੀ ਮਾਰਗ ਹੈ ਨਾ ਜਿਹੜਾ, ਜਮ ਰੂਪੀ ਰਸਤਾ ਹੈ, ਜਿੱਥੋਂ ਆਮ ਮਨੁੱਖ ਨੂੰ ਲਿਜਾਇਆ ਜਾਂਦਾ, ਜੰਮ ਲੈ ਕੇ ਜਾਂਦੇ ਹਨ, ਉਹ ਰਸਤਾ ਹੀ ਖਤਮ ਕਰ ਦਿੰਦੇ ਨੇ ਮਹਾਰਾਜ। ਜਮਾਂ ਦਾ ਲੈਣ ਦੇਣ ਹੀ ਖਤਮ ਹੋ ਜਾਂਦਾ। ਜਮ ਜੰਮ ਕੇ ਪੰਥ ਨਾ ਪਾਈਐ, ਪੰਥ ਰਸਤੇ ਨੂੰ ਕਹਿੰਦੇ ਨੇ ਪਿਆਰਿਓ, ਪੰਥ ਜਿਹੜਾ ਉਹ ਰਸਤਾ ਹੈ। ਮਹਾਰਾਜ ਜੀ ਕਹਿੰਦੇ ਫਿਰ ਜਮ ਦੇ ਰਸਤੇ ਨਹੀਂ ਪੈਣਾ ਪੈਂਦਾ। ਜਮ ਦੇ ਰਸਤੇ ਤਾਂ ਤਾਂ ਪਈਏ ਜੇ ਸੰਗਤ ਨਾ ਕਰੀਏ। ਪਿਆਰਿਓ, ਜਿਹੜੇ ਗੁਰਮੁਖ ਜਨ ਉਹ ਜਮਾਂ ਦੇ ਰਸਤੇ ਥੋੜਾ ਪੈਂਦੇ ਆ, ਜਮ ਉਹਨਾਂ ਦੇ ਨੇੜੇ ਨਹੀਂ ਲੱਗ ਸਕਦਾ। ਪਾਤਸ਼ਾਹ ਜੀ ਕਹਿੰਦੇ ਜਮ ਪੰਥ ਨਾ ਪਾਈਐ ਫਿਰ ਨਾਹੀ ਮਰਨੇ, ਫਿਰ ਵਾਰ-ਵਾਰ ਆਤਮਾ ਨੂੰ ਮਰਨਾ ਨਹੀਂ ਪੈਂਦਾ, ਫਿਰ ਇੱਕੋ ਵਾਰੀ ਅਮਰ ਹੋ ਜਾਂਦੀ ਹੈ। ਜਿਸ ਨੂੰ ਆਇਆ ਪ੍ਰੇਮ ਰਸ ਤਿਸੀ ਜਰਨੇ। ਮਹਾਰਾਜ ਜੀ ਕਹਿੰਦੇ ਭਾਈ ਜਿਹਨੂੰ ਪ੍ਰੇਮ ਦਾ ਰਸ ਆ ਗਿਆ, ਦੁਨਿਆਵੀ ਰਸ ਫਿੱਕੇ ਹਨ। ਜਿਹਨੂੰ ਸੱਚਾ ਪ੍ਰੇਮ ਦਾ ਰਸ ਮਿਲ ਗਿਆ, ਇਹ ਬ੍ਰਹਮ ਰਸ ਹੈ। ਜਦੋਂ ਬ੍ਰਹਮ ਰਸ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਨੂੰ ਫਿਰ ਦੁਨਿਆਵੀ ਰਸਾਂ ਦੀ ਲੋੜ ਨਹੀਂ ਆਉਂਦੀ, ਉਹ ਦੁਨਿਆਵੀ ਰਸਾਂ ਨੂੰ ਤਿਆਗ ਦਿੰਦਾ। ਜਿਸ ਨੂੰ ਆਇਆ ਪ੍ਰੇਮ ਰਸ ਤਿਸ ਹੀ ਜਰਨੈ, ਉਹ ਸਦਾ ਹੀ ਅੰਦਰ ਉਹਨੂੰ ਅੰਦਰ ਹਿਰਦੇ ਦੇ ਵਿੱਚ ਵਸਾ ਲੈਂਦਾ। ਬਾਣੀ ਉਚਰੈ ਸਾਧ ਜਨ ਅਮਿਓ ਚੱਲੇ ਝਰਨੇ। ਤੇ ਮਹਾਰਾਜ ਜੀ ਕਹਿੰਦੇ ਬਾਣੀ ਸਤਪੁਰਸ਼ ਉਚਰਦੇ ਹਨ। ਕਹਿੰਦੇ ਸਾਧ ਜਨ, ਭਗਤ ਜਨ, ਗੁਰਮੁਖ ਜਨ ਸਗਿਆਸੂ ਗੁਰਮੁਖ ਜਨ ਉਹ ਸੱਚੇ ਬਾਣੀ, ਸੱਚੇ ਦੀ ਸੱਚੀ ਬਾਣੀ ਨੂੰ ਉਚਰਦੇ ਹਨ, ਧਿਆਉਂਦੇ ਹਨ। ਉਚਰੇ ਬਾਣੀ ਉਚਰੇ ਸਾਧ ਜਨ ਅੰਮਿਓ ਚੱਲੇ ਝਰਨੇ। ਕਹਿੰਦੇ ਅੰਮ੍ਰਿਤ ਰੂਪੀ ਝਰਨੇ ਚੱਲਦੇ ਹਨ ਬਾਣੀ ਦੇ। ਉਹਨਾਂ ਦੇ ਹਿਰਦੇ ਦੇ ਵਿੱਚੋਂ, ਮੁਖ ਦੇ ਵਿੱਚੋਂ ਅੰਮ੍ਰਿਤ ਬਾਣੀ ਝੱਲਦੀ ਹੈ, ਝਰਨਿਆਂ ਦੀ ਤਰ੍ਹਾਂ, ਜਿਵੇਂ ਇੱਕ ਝਰਨੇ ਦੇ ਵਿੱਚੋਂ ਜਲ ਗਿਰਦਾ ਹੈ। ਜਾਈਦਾ ਨਾ ਪਰਬਤਾਂ ਦੇ ਵਿੱਚ, ਪਹਾੜਾਂ ਦੇ ਵਿੱਚ ਝਰਨਾ ਗਿਰਦਾ, ਇੱਕੋ ਦਮ ਜਲ, ਠੰਡਾ ਜਲ, ਸੀਤ ਜਲ। ਇਸੇ ਤਰ੍ਹਾਂ ਹੀ ਅੰਮ੍ਰਿਤ ਰੂਪੀ ਬਾਣੀ ਦੇ ਝਰਨੇ ਉਹਨਾਂ ਦੇ ਮੁਖ ਚੋਂ ਚੱਲਦੇ ਹਨ ਸਾਧ ਜਨਾਂ ਦੇ। ਪੇਖ ਦਰਸ਼ਨ ਨਾਨਕ ਜੀਵਿਆ ਮਨ ਅੰਦਰ ਧਰਨੇ। ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਪੇਖ ਦਰਸ਼ਨ, ਮੈਂ ਦਰਸ਼ਨ ਦੇਖਿਆ। ਪਾਤਸ਼ਾਹ ਜੀ ਕਹਿੰਦੇ ਨਾਨਕ ਮੈਂ ਉਹਦਾ ਦਰਸ਼ਨ ਪਾ ਲਿਆ ਹਰੀ ਦਾ, ਜੀਵਿਆਂ ਮਨ ਅੰਦਰ ਧਰਨੇ। ਮਹਾਰਾਜ ਜੀ ਕਹਿੰਦੇ ਉਹਦਾ ਦਰਸ਼ਨ ਪਾ ਕੇ ਮੈਂ ਸਰਜੀਤ ਹੋ ਗਿਆ, ਜੀਵਿਆ। ਮਹਾਰਾਜ ਜੀ ਕਹਿੰਦੇ ਉਹ ਮਾਲਕ ਦਾ, ਪ੍ਰਭੂ ਦਾ ਦਰਸ਼ਨ ਪਾ ਕੇ ਨਾਨਕ ਮੈਂ ਜੀਵਿਆ, ਮੈਂ ਸਰਜੀਤ ਹੋ ਗਿਆ। ਮਨ ਅੰਦਰ, ਮਨ ਹਿਰਦੇ ਅੰਦਰ ਉਹ ਵਸ ਗਿਆ ਪਿਆਰਾ ਪ੍ਰੀਤਮ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਦੋ ਸ਼ਲੋਕ ਮਹਾਰਾਜ ਜੀ ਦੇ ਸੰਪੂਰਨ ਹੁੰਦੇ ਹਨ। ਨੌ ਸ਼ਲੋਕ ਸਤਿਗੁਰੂ ਦੇ ਅੱਜ ਸੰਪੂਰਨ ਹੁੰਦੇ ਹਨ। ਸਤਿਗੁਰੂ ਜੀ ਮਿਹਰ ਕਰਨ, ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ, ਨੇਕਾਂ ਹੀ ਭੁੱਲਾਂ ਜਿੰਨੀਆਂ ਨੂੰ ਮਹਾਰਾਜ ਜੀ ਸੁਮੱਤ ਬਖਸ਼ ਲੈਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ।